ਅੱਜ ਗੱਲ ਸੀਨੀਅਰ ਸਿਟੀਜ਼ਨ, ਸੁਪਰ ਸੀਨੀਅਰ ਸਿਟੀਜ਼ਨਾਂ ਦੀ ਕਰਾਂਗੇ। ਦਰਅਸਲ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਨੂੰ ਮੀਟਿੰਗ ਦਾ ਸੱਦਾ ਭੇਜਿਆ, ਜਿਹਦੇ ਵਿੱਚ ਲਿਖਿਆ senior citizen, super senior citizen pensioner, ਇੱਕ ਨਵਾਂ ਨਾਂ ਦਿੱਤਾ। ਪਰ ਨਾਂ ਤਾਂ ਬੜਾ ਸੋਹਣਾ ਦਿੱਤਾ, ਪਰ ਲਗਾਤਾਰ ਵਿੱਤ ਮੰਤਰੀ ਚੀਮਾ ਸਾਹਿਬ ਵੱਲੋਂ ਪੈਨਸ਼ਨਰਾਂ ਨੂੰ ਦਿੱਤੀਆਂ ਮੀਟਿੰਗਾਂ ਪੋਸਟਪੋਨ ਕਰਨ ਕਾਰਨ ਪੈਨਸ਼ਨਰ ਕਾਫੀ ਪਰੇਸ਼ਾਨ ਲੱਗਦੇ ਨੇ। ਪੰਜਾਬ ਰਾਜ ਪੈਨਸ਼ਨਰਜ਼ ਮਹਾਸੰਘ ਦੇ ਪ੍ਰਧਾਨ ਨੰਦ ਕਿਸ਼ੋਰ ਕਲਸੀ ਨੇ ਵਿੱਤ ਮੰਤਰੀ ਨੂੰ ਇੱਕ ਰੋਸ ਪੱਤਰ ਲਿਖਿਆ ਔਰ ਰੋਸ ਪੱਤਰ ਵਿੱਚ ਸਮੁੱਚੇ ਪੈਨਸ਼ਨਰਾਂ ਦਾ ਰੋਸ ਪ੍ਰਗਟ ਕੀਤਾ। ਜੋ ਪੈਨਸ਼ਨਰਾਂ ਦੇ ਮਨ ਵਿੱਚ ਗੁੱਸਾ ਆ, ਅੱਗ ਹੈ, ਸਰਕਾਰ ਦੇ ਪ੍ਰਤੀ ਨਾਰਾਜ਼ਗੀ ਹੈ, ਬੇਚੈਨੀ ਹੈ, ਬੇਭਰੋਸਗੀ ਹੈ, ਰੋਸ ਹੈ, ਉਹਦਾ ਜ਼ਿਕਰ ਕੀਤਾ ਔਰ ਇਹ ਗੱਲ ਕਹੀ ਵੀ ਲਗਾਤਾਰ ਇਹ ਜਿਹੜੇ ਸੀਨੀਅਰ ਸਿਟੀਜ਼ਨ ਨੇ, ਜਿਨ੍ਹਾਂ ਨੂੰ ਖੁਦ ਵਿੱਤ ਮੰਤਰੀ ਹੋਣਾਂ ਨੇ ਸੁਪਰ ਸੀਨੀਅਰ ਪੈਨਸ਼ਨਰ ਕਿਹਾ, ਉਹਨਾਂ ਨੂੰ ਤਰੀਕ ਤੇ ਤਰੀਕ ਪਾ ਕੇ ਪਰੇਸ਼ਾਨ ਕੀਤਾ ਜਾ ਰਿਹਾ। ਇਸ ਪੱਤਰ ਵਿੱਚ ਦੱਸਿਆ ਕਿ 27 ਅਕਤੂਬਰ ਨੂੰ ਵਿੱਤ ਮੰਤਰੀ ਨੇ ਮੀਟਿੰਗ ਦਾ ਸਮਾਂ ਦਿੱਤਾ ਸੀ, ਜਦੋਂ ਪੈਨਸ਼ਨਰ ਮੋਹਾਲੀ ਵਿਖੇ ਵੱਡੀ ਰੈਲੀ ਕਰਨ ਆਏ ਸੀ, ਪਰ 27 ਅਕਤੂਬਰ ਦੀ ਮੀਟਿੰਗ ਅੱਗੇ ਲਗਾਤਾਰ ਪਾਈ ਜਾ ਰਹੀ ਹੈ ਤੇ ਹੁਣ 10 ਦਸੰਬਰ ਤੇ ਇਹ ਮੀਟਿੰਗ ਸੁੱਟ ਦਿੱਤੀ ਹੈ। ਕਲਸੀ ਸਾਹਿਬ ਨੇ ਰੋਸ ਪੱਤਰ ਵਿੱਚ ਰੋਸ ਪ੍ਰਗਟ ਕੀਤਾ ਕਿ ਲਗਾਤਾਰ ਮੀਟਿੰਗਾਂ ਮੁਲਤਵੀ ਕਰਕੇ, ਮੰਗਾਂ ਤੋਂ ਟਾਲਾ ਵੱਟ ਕੇ ਖਾਸ ਕਰਕੇ ਇਸ ਵਰਗ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਔਰ ਇਹ ਮੰਗ ਕੀਤੀ ਹੈ ਵੀ ਜਿਹੜੀ ਮੀਟਿੰਗ ਸਰਕਾਰ ਨਿਰਧਾਰਤ ਕਰਦੀ ਹੈ, ਉਹ ਮੀਟਿੰਗ ਤੇ ਪਹਿਰਾ ਦਿਆ ਕਰੇ, ਨਹੀਂ ਤੇ ਪੈਨਸ਼ਨਾਂ ਵਿੱਚ ਵੱਡੇ ਪੱਧਰ ਤੇ ਸਰਕਾਰ ਪ੍ਰਤੀ ਬੇਭਰੋਸਗੀ ਪੈਦਾ ਹੁੰਦੀ ਜਾ ਰਹੀ ਹੈ। ਔਰ ਉਹਨਾਂ ਨੇ ਮੰਗ ਕੀਤੀ ਕਿ 10 ਦਸੰਬਰ ਦੀ ਮੀਟਿੰਗ ਵਿੱਚ ਸੰਜੀਦਗੀ ਨਾਲ ਮੰਗਾਂ ਉੱਪਰ ਚਰਚਾ ਕੀਤੀ ਜਾਵੇ ਤੇ ਉਹਨਾਂ ਦੀਆਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੈਨਸ਼ਨਰ ਜਿਹੜੇ ਨੇ ਜ਼ਿੰਦਗੀ ਦੇ ਅਖੀਰਲੇ ਪੜਾਅ 'ਚ ਵਿਚਰ ਰਹੇ ਨੇ ਔਰ ਹੈਰਾਨੀ ਦੀ ਗੱਲ ਹੈ ਵੀ ਪੈਨਸ਼ਨਾਂ ਦਾ 16% ਡੀਏ ਪੈਂਡਿੰਗ ਹੈ। ਕਈ ਮਹੀਨਾ ਪੁਰਾਣਾ ਜਿਹੜਾ ਡੀਏ ਉਹ ਵੀ ਸਰਕਾਰ ਦੱਬੀ ਬੈਠੀ ਹੈ ਔਰ ਇਸ ਪੜਾਅ ਤੇ ਆ ਕੇ ਪੈਨਸ਼ਨਰਾਂ ਨੂੰ 16% ਡੀਏ ਤੋਂ ਵਾਂਝਿਆ ਰੱਖਣਾ ਕਿਸੇ ਤਰ੍ਹਾਂ ਵੀ ਠੀਕ ਨਹੀਂ, ਕਿਉਂਕਿ ਪਹਿਲੋਂ ਜਿਹੜਾ ਤਨਖਾਹ ਕਮਿਸ਼ਨ ਦਾ ਏਰੀਅਰ ਦੇਣ ਦਾ ਫੈਸਲਾ ਕੀਤਾ, ਉਹ ਵੀ ਸਰਕਾਰ ਨੇ 36-42 ਮਹੀਨਿਆਂ ਵਿੱਚ ਦੇਣ ਦੀ ਗੱਲ ਕੀਤੀ ਹੈ, ਜਿਹਦੇ ਨਾਲ ਪਹਿਲੋਂ ਹੀ ਪੈਨਸ਼ਨਰ ਬਹੁਤ ਪਰੇਸ਼ਾਨ ਨੇ। ਸੋ ਇਸ ਪੱਤਰ ਵਿੱਚ ਜ਼ੋਰਦਾਰ ਮੰਗ ਕੀਤੀ ਹੈ ਵੀ ਜਿਹੜੇ ਪੈਨਸ਼ਨਰ ਨੇ ਅਖੀਰਲੇ ਪੜਾਅ 'ਚ ਵਿਚਰ ਰਹੇ ਨੇ ਜ਼ਿੰਦਗੀ ਦੇ, ਉਹਨਾਂ ਨੂੰ ਇਸ ਢੰਗ ਨਾਲ ਪਰੇਸ਼ਾਨ ਨਾ ਕੀਤਾ ਜਾਵੇ ਤੇ 10 ਦਸੰਬਰ ਦੀ ਮੀਟਿੰਗ ਵਿੱਚ ਮੰਗਾਂ ਉੱਪਰ ਇੱਕ ਟੁੱਕ ਫੈਸਲਾ ਕੀਤਾ ਜਾਵੇ।